ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਇੱਥੇ ਇੰਨਾ ਕੁ ਸਕੂਨ ਮਿਲਦਾ ਗੁਰੂ ਸਾਹਿਬ ਦੇ ਦਰ ਤੇ ਆ ਕੇ। ਜਿਸ ਦਿਨ ਮੇਰੇ ਤਿੰਨ ਸਰਜਰੀਆਂ ਲੱਗ ਗਈਆਂ, ਮੈਂ ਹੱਡੀ ਨਹੀਂ ਸੀ ਜੁੜਦੀ। ਜਦੋਂ ਦੀ ਮੈਂ ਚੁਪਹਿਰਾ ਸਾਹਿਬ ਤੇ ਜੁੜੀ ਹਾਂ, ਵਾਹਿਗੁਰੂ ਦੀ ਕਿਰਪਾ ਨਾਲ ਮੈਨੂੰ ਹੱਡੀ ਲੱਤ ਦੀ ਜੁੜ ਗਈ। ਮੈਨੂੰ ਬਹੁਤ ਕੁਛ ਦਾਤੇ ਨੇ ਦਿੱਤਾ ਆ ਔਰ ਬਿਆਨ ਨਹੀਂ ਹੈਗਾ, ਲਫ਼ਜ਼ ਨਹੀਂ ਕੋਈ ਮੇਰੇ ਕੋਲ।
ਗੜ੍ਹਸ਼ੰਕਰ, ਫਿਲੌਰ, ਗੁਰਾਇਆ, ਫਗਵਾੜਾ, ਕਪੂਰਥਲਾ, ਨੇੜੇ ਤੇੜੇ ਇਲਾਕਿਆਂ ਤੋਂ, ਟਾਂਡਾ, ਦਸੂਹਾ, ਉੱਥੋਂ ਵੀ ਸੰਗਤਾਂ ਇੱਥੇ ਆ ਕੇ ਦਰਸ਼ਨ ਕਰ ਰਹੀਆਂ ਹਨ, ਬਾਣੀ ਜਪ ਰਹੀਆਂ ਹਨ ਤੇ ਆਪਣਾ ਜੀਵਨ ਸਫਲਾ ਕਰ ਰਹੀਆਂ। ਆਉਣ ਵਾਲੇ ਸਮੇਂ 'ਚ ਇਹਨਾਂ ਨੌਜਵਾਨਾਂ ਨੂੰ ਸਮਝ ਲੱਗੇ ਅਸੀਂ ਕਿੱਦਾਂ ਸੇਵਾ ਨਿਭਾਉਣੀ ਹੈ, ਔਰ ਇਹ ਬਹੁਤ ਵਧੀਆ ਤੇ ਬਾਖੂਬੀ ਨਿਭਾ ਰਹੇ ਹਨ। ਆਉਣ ਵਾਲਾ ਸਮਾਂ ਅਸੀਂ ਚਾਹੁੰਦੇ ਹਾਂ ਕਿ ਹਰ ਨੌਜਵਾਨ ਆਪਣੇ ਆਪਣੇ ਇਲਾਕੇ ਦੇ ਗੁਰੂ ਘਰਾਂ ਨਾਲ ਜੁੜੇ ਤੇ ਜਿੱਥੇ ਸ਼ਹਿਰ ਦੇ ਵੱਡੇ ਸਮਾਗਮ ਹੁੰਦੇ ਹਨ, ਉੱਥੇ ਤੇ ਸਾਰੇ ਜਾਣੇ ਰਲ ਕੇ ਜ਼ਰੂਰ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਲੰਧਰ ਦੇ ਗੁਰਦੁਆਰਾ ਸ੍ਰੀ ਦੀਵਾਨ ਸਥਾਨ ਸਾਹਿਬ ਪਹੁੰਚੇ ਹਾਂ, ਜਿੱਥੇ ਹਰ ਐਤਵਾਰ ਨੂੰ ਸੰਗਤਾਂ ਵੱਲੋਂ ਚੁਪਹਿਰਾ ਸਾਹਿਬ ਜੀ ਦਾ ਪਾਠ ਕੀਤਾ ਜਾਂਦਾ ਹੈ। ਆਓ ਅਸੀਂ ਸੰਗਤਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਤੁਹਾਨੂੰ ਇੱਥੇ ਆ ਕੇ ਕਿਹੋ ਜਿਹਾ ਲੱਗਦਾ ਹੈ?
ਮੈਨੂੰ ਇੱਥੇ ਇੰਨਾ ਕੁ ਸਕੂਨ ਮਿਲਦਾ ਗੁਰੂ ਸਾਹਿਬ ਦੇ ਦਰ ਤੇ ਆ ਕੇ। ਜਿਸ ਦਿਨ ਮੇਰੇ ਤਿੰਨ ਸਰਜਰੀਆਂ ਲੱਗ ਗਈਆਂ, ਮੈਂ ਹੱਡੀ ਨਹੀਂ ਸੀ ਜੁੜਦੀ। ਜਦੋਂ ਦੀ ਮੈਂ ਚੁਪਹਿਰਾ ਸਾਹਿਬ ਤੇ ਜੁੜੀ ਹਾਂ, ਵਾਹਿਗੁਰੂ ਦੀ ਕਿਰਪਾ ਨਾਲ ਮੈਨੂੰ ਹੱਡੀ ਲੱਤ ਦੀ ਜੁੜ ਗਈ। ਮੈਨੂੰ ਬਹੁਤ ਕੁਛ ਦਾਤੇ ਨੇ ਦਿੱਤਾ ਆ ਔਰ ਬਿਆਨ ਨਹੀਂ ਹੈਗਾ, ਲਫ਼ਜ਼ ਨਹੀਂ ਕੋਈ ਮੇਰੇ ਕੋਲ।
ਮੈਡਮ, ਮੈਨੂੰ ਇੱਥੇ ਬਹੁਤ ਅੱਛਾ ਮਹਿਸੂਸ ਹੋ ਰਿਹਾ। ਮੈਨੂੰ ਇਸ ਵਾਰੀ 33 ਚੁਪਹਿਰਾ ਸਾਹਿਬ ਹੋ ਗਏ ਕਰਦੇ ਨੂੰ। ਮੇਰੇ ਬੇਟੇ ਦਾ ਰਿਸ਼ਤਾ ਨਹੀਂ ਸੀ ਹੋ ਰਿਹਾ, ਉਹ ਵੀ ਹੋਇਆ। ਇੱਥੇ ਆ ਕੇ ਬਹੁਤ ਮਨੋਕਾਮਨਾਵਾਂ ਸਾਡੀਆਂ ਬਹੁਤ ਪੂਰੀਆਂ ਹੋਈਆਂ। ਬਹੁਤ ਜ਼ਿਆਦਾ ਆਨੰਦ ਮਿਲਦਾ, ਬਹੁਤ ਜ਼ਿਆਦਾ ਇੱਥੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਨੂੰ ਇੱਥੇ ਕਿੰਨਾ ਟਾਈਮ ਹੋ ਗਿਆ?
18 ਫਰਵਰੀ ਤੋਂ ਚੁਪਹਿਰੇ ਦੀ ਹਾਜ਼ਰੀ ਆਰੰਭ ਹੋਈ ਹੈ। ਆਪਾਂ ਉਦੋਂ ਤੋਂ ਨਿਰੰਤਰ ਬਾਣੀ ਦੇ ਜਾਪ ਦੇ ਨਾਲ ਹਰ ਐਤਵਾਰ ਨੂੰ ਜੁੜਦੇ ਹਾਂ। ਇੱਥੇ ਬਿਨਾਂ ਕਹੇ ਅਣਮੰਗੀ ਦਾਤਾਂ ਜੋ ਕੁਝ ਹੁੰਦੀਆਂ ਆ, ਦਿਲ ਦੀ ਮੁਰਾਦ ਇਦਾਂ ਹੀ ਪੂਰੀ ਹੁੰਦੀ ਹੈ। ਬਹੁਤ ਦੁੱਖ, ਕਲੇਸ਼, ਰੋਗ ਸਾਰੇ ਕੁਝ ਨਸ਼ਟ ਹੋਏ ਆ। ਜੋ ਕੁਝ ਚਾਹਾ ਉਹ ਤੇ ਮਿਲਿਆ, ਪਰ ਜੋ ਨਹੀਂ ਚਾਹਿਆ, ਜੋ ਸਿਰਫ ਦਿਲ ਦੀ ਮੁਰਾਦ ਆ, ਬਿਨਾਂ ਮੰਗੇ, ਉਹ ਵੀ ਪੂਰੀ ਹੋਈ ਆ।
ਤੁਹਾਨੂੰ ਇੱਥੇ ਆ ਕੇ ਕਿਹੋ ਜਿਹਾ ਲੱਗਦਾ ਹੈਗਾ?
ਇਸ ਸਥਾਨ ਤੇ ਆਪਾਂ ਸ਼ੁਰੂ ਤੋਂ ਜੁੜੇ ਆ। ਆਪਾਂ ਨੂੰ ਖੁਸ਼ੀ ਹੋਈ ਹੈ ਕਿ ਆਪਾਂ ਨੂੰ ਕੁਝ ਟਾਈਮ ਤੋਂ ਚੁਪਹਿਰੇ ਸਾਹਿਬ ਦੀ ਹਾਜ਼ਰੀ ਵੀ ਇੱਥੇ ਆਰੰਭ ਹੋਈ। ਸੋਚਿਆ ਸੀਗਾ ਆਪਾਂ ਅੰਮ੍ਰਿਤਸਰ ਜਾਵਾਂਗੇ, ਬਟ ਆਪਾਂ ਨੂੰ ਇੱਥੇ ਹੀ ਆਹ ਚੀਜ਼ ਮੁਰਾਦ ਪੂਰੀ ਹੋਈ ਹੈ। ਸਭ ਤੋਂ ਪਹਿਲੀ ਤੇ ਗੱਲ ਆਹੀ ਪੂਰੀ ਹੋਈ ਹੈ। ਉਸ ਤੋਂ ਬਾਅਦ ਉਸ ਤੋਂ ਜਿੱਦਾਂ ਮਹਾਰਾਜ ਨੇ ਮਿਹਰ ਕੀਤੀ ਹੈ ਤੇ ਆਪਾਂ ਨੂੰ ਵਿੱਚੋਂ ਜੋ ਦੁੱਖ ਤਕਲੀਫ ਹੋਏ, ਜਿੱਦਾਂ ਹੋਏ ਆ, ਸਾਰੀ ਮਨੋਕਾਮਨਾ ਪੂਰੀ ਹੋਈ ਹੈ, ਸਾਰੇ ਦੁੱਖ ਤਕਲੀਫ ਦੂਰ ਹੋਏ ਆ।
ਤੇ ਤੁਸੀਂ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ? ਕਿਉਂਕਿ ਅੱਜ ਕੱਲ੍ਹ ਦੇਖਿਆ ਜਾਂਦਾ ਕਿ ਲੋਕ ਨਸ਼ਿਆਂ ਵਿੱਚ ਜ਼ਿਆਦਾ ਵੜ ਕੇ ਆਪਣੀ ਜ਼ਿੰਦਗੀ ਖਰਾਬ ਕਰ ਲੈਂਦੇ ਆ।
ਨੌਜਵਾਨਾਂ ਨੂੰ ਵੀ ਇਹੀ ਸੰਦੇਸ਼ ਹੈ ਕਿ ਵਾਕਈ ਗੱਲ ਸਹੀ ਹੈ ਕਿ ਦੂਸਰੇ ਪਾਸੇ ਨੂੰ ਨਸ਼ਿਆਂ ਵਿੱਚ ਜਾਂ ਕਿਸੇ ਵੀ ਕੁਰਾਹੇ ਪਏ ਆ ਤੇ ਆਪਾਂ ਨੂੰ ਗੁਰੂ ਸਾਹਿਬ ਦੇ ਲੜ ਲੱਗ ਕੇ ਆਪਣਾ ਜੀਵਨ ਸਫਲ ਕਰਨਾ ਚਾਹੀਦਾ ਆ, ਤਾਂ ਕਿ ਜੋ ਅੰਤ ਆਵੇ ਤੇ ਉਸ 'ਚ ਆਪਾਂ ਨੂੰ ਕੋਈ ਕਿਸੇ ਕਿਸਮ ਦੀ ਕੋਈ ਤਕਲੀਫ ਮੁਸ਼ਕਿਲ ਨਹੀਂ ਹੋਏਗੀ। ਉਸ ਵਿੱਚ ਆਪਾਂ ਨੂੰ ਗੁਰੂ ਦੇ ਘਰੇ ਸਿੱਧੀ ਹਾਜ਼ਰੀ ਮਿਲੂਗੀ।
ਤੇ ਤੁਸੀਂ ਆਪਣੇ ਵੱਲੋਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਇਹੀ ਸੰਦੇਸ਼ ਹੈ ਕਿ ਜੋ ਤੁਸੀਂ ਮਾੜੇ ਰਾਹ ਨੇ, ਚਾਹੇ ਨਸ਼ਾ ਆ, ਚਾਹੇ ਕੋਈ ਵੀ ਹੈ, ਛੱਡ ਕੇ ਗੁਰੂ ਦੇ ਦਰ ਦੀ ਹਾਜ਼ਰੀ ਫੜੀਏ, ਗੁਰੂ ਦੀ ਬਾਣੀ ਦੇ ਨਾਲ ਜੁੜੀਏ, ਨਿਰੰਤਰ ਜਾਪ ਕਰੀਏ, ਚਾਹੇ ਚੁਪਹਿਰਾ ਸਾਹਿਬ ਦੀ ਹਾਜ਼ਰੀ ਵਿੱਚ ਆਓ, ਰੋਜ਼ਾਨਾ ਗੁਰੂ ਘਰ ਦੀ ਹਾਜ਼ਰੀ ਵਿੱਚ ਆਓ, ਉਸ 'ਚ ਆਪ ਨੂੰ ਬਹੁਤ ਲਾਭ ਆ। ਹੋਰ ਰਾਹ ਕੋਈ ਨਹੀਂ ਲਾਭ ਆ, ਰਾਹ ਸਿਰਫ ਇਹੀ ਵਧੀਆ ਆ। ਉਸ 'ਚ ਆਪਾਂ ਨੂੰ ਤਾਂ ਕਿ ਜੀਵਨ ਦੀ ਜੋ ਇੱਕ ਆਪਾਂ ਨੂੰ ਇੱਕ ਪੂਰੀ ਘੜੀ ਜੋ ਆਪਾਂ ਲੰਘਾਣੀ ਆ, ਉਸ 'ਚ ਆਪਾਂ ਨੂੰ ਸਫਲ ਹੋ ਕੇ ਜਾਈਏ।
ਸਾਡੇ ਨਾਲ ਜੁੜੇ ਨੇ ਕਮੇਟੀ ਦੇ ਜਨਰਲ ਸਕੱਤਰ, ਆਓ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸੇ ਸਾਲ ਦੇ ਵਿੱਚ 2024 ਦੇ ਵਿੱਚ 18 ਫਰਵਰੀ ਨੂੰ ਜੋ ਪਹਿਲਾ ਚੁਪਹਿਰਾ ਸਮਾਗਮ ਕੀਤਾ ਗਿਆ ਸੀ, ਉਸ ਤੋਂ ਬਾਅਦ ਹਰ ਐਤਵਾਰ ਇਹ ਨਿਰੰਤਰ ਜਾਰੀ ਹੈ।
ਤੇ ਇੱਥੇ ਲੱਗਦਾ ਕਿ ਸੰਗਤਾਂ ਵਿੱਚੋਂ ਵਾਧਾ ਹੋ ਰਿਹਾ ਹੈ ਦਿਨੋਂ ਦਿਨ?
ਹਰ ਐਤਵਾਰ ਜਦੋਂ ਤੋਂ ਅਸੀਂ ਸ਼ੁਰੂ ਹੋਏ ਹਾਂ, ਹੁਣ ਤੱਕ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਆਉਂਦੀਆਂ। ਹਰ ਵਾਰੀ 50, 100, 150 ਸੰਗਤ ਵੱਧਦੀ ਹੈ। ਔਰ ਅੱਜ ਹੀ ਮੈਂ ਦੇਖ ਰਿਹਾ ਸੀ, ਇੱਕ ਸੰਗਤ ਮੈਨੂੰ ਆ ਕੇ ਮਿਲੇ ਜਿਹੜੇ ਅੰਮ੍ਰਿਤਸਰ ਤੋਂ ਵੀ ਆਏ ਸੀ। ਉਹ ਕੁਦਰਤੀ ਆਪਣੇ ਇੱਥੇ ਕਿਸੇ ਕੰਮ ਆਏ ਹੋਣਗੇ ਤੇ ਮੇਰੇ ਨਾਲ ਉਹਨਾਂ ਦਾ ਮੇਲ ਹੋਇਆ। ਲੰਗਰ ਜਦੋਂ ਅਸੀਂ ਵਰਤਾ ਰਹੇ ਸੀ ਤੇ ਉਸ ਵੇਲੇ ਉਹਨਾਂ ਨਾਲ ਮੇਰੀ ਵਾਰਤਾਲਾਪ ਹੋਈ ਤੇ ਉਹਨਾਂ ਨੇ ਕਿਹਾ ਵੀ ਅਸੀਂ ਅੰਮ੍ਰਿਤਸਰ ਤੋਂ ਇੱਥੇ ਆਏ ਹਾਂ, ਉੱਥੇ ਵੀ ਚੁਪਹਿਰਾ ਸਾਹਿਬ ਹੁੰਦਾ, ਤੁਹਾਡਾ ਵੀ ਡਿਸਿਪਲਿਨ ਠੀਕ ਹੈ। ਔਰ ਇਸ ਦੇ ਨਾਲ ਨਾਲ ਗੜ੍ਹ ਸ਼ੰਕਰ, ਫਿਲੌਰ, ਗੁਰਾਇਆ, ਫਗਵਾੜਾ, ਕਪੂਰਥਲਾ, ਨੇੜੇ ਤੇੜੇ ਇਲਾਕਿਆਂ ਤੋਂ, ਟਾਂਡਾ, ਦਸੂਹਾ, ਉੱਥੋਂ ਵੀ ਸੰਗਤਾਂ ਇੱਥੇ ਆ ਕੇ ਦਰਸ਼ਨ ਕਰ ਰਹੀਆਂ ਹਨ, ਬਾਣੀ ਜਪ ਰਹੀਆਂ ਹਨ ਤੇ ਆਪਣਾ ਜੀਵਨ ਸਫਲਾ ਕਰ ਰਹੀਆਂ। ਸਾਡੀ ਜਿਹੜੀ ਪ੍ਰਬੰਧਕ ਕਮੇਟੀ ਹੈ ਨਾ, ਪ੍ਰਬੰਧਕ ਕਮੇਟੀ ਗੁਰਦੁਆਰਾ ਦੀਵਾਨ ਅਸਥਾਨ, ਜਿਹਦੇ ਪ੍ਰਧਾਨ ਜੀ ਸਰ ਮੋਹਨ ਸਿੰਘ ਜੀ ਢੀਂਡਸਾ ਤੇ ਸਮੂਹ ਮੈਂਬਰਾਂ ਹਨ, ਉਹਨਾਂ ਦੇ ਨਾਲ ਨਾਲ ਅਸੀਂ ਇਸ ਪਾਸੇ ਜ਼ਿਆਦਾ ਤਰਜੀਹ ਦਿੱਤੀ ਹੈ ਕਿ ਜਿਹੜੇ ਨੌਜਵਾਨ ਪੀੜ੍ਹੀ ਹੈ ਉਹਨਾਂ ਨੂੰ ਜੋੜਿਆ ਜਾਵੇ। ਸਾਡੀ ਇਸੇ ਗੁਰਦੁਆਰਾ ਸਾਹਿਬ ਦੀ ਇੱਕ ਨੌਜਵਾਨ ਸਭਾ ਹੈ, ਜਿਹਦੇ ਮੁਖੀ ਜਸਕੀਰਤ ਸਿੰਘ ਨੇ। ਅਸੀਂ ਇਹ ਪ੍ਰੋਗਰਾਮ ਬਣਾਇਆ, ਜਿੰਨੇ ਨੌਜਵਾਨ ਉਹਨਾਂ ਦੇ ਨਾਲ ਰਲ ਕੇ ਸੇਵਾ ਨਿਭਾਉਂਦੇ ਹਨ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਹਰ ਬੰਦਾ ਕੋਈ ਸਾਰੀ ਉਮਰ ਨਹੀਂ ਰਹਿ ਸਕਦਾ ਜਾਂ ਲੰਬਾ ਸਮਾਂ ਨਹੀਂ ਕੱਢ ਸਕਦਾ। ਆਉਣ ਵਾਲੇ ਸਮੇਂ 'ਚ ਇਹਨਾਂ ਨੌਜਵਾਨਾਂ ਨੂੰ ਸਮਝ ਲੱਗੇ ਅਸੀਂ ਕਿੱਦਾਂ ਸੇਵਾ ਨਿਭਾਉਣੀ ਹੈ, ਔਰ ਇਹ ਬਹੁਤ ਵਧੀਆ ਤੇ ਬਾਖੂਬੀ ਨਿਭਾ ਰਹੇ ਹਨ। ਆਉਣ ਵਾਲਾ ਸਮਾਂ ਅਸੀਂ ਚਾਹੁੰਦੇ ਹਾਂ ਕਿ ਹਰ ਨੌਜਵਾਨ ਆਪਣੇ ਆਪਣੇ ਇਲਾਕੇ ਦੇ ਗੁਰੂ ਘਰਾਂ ਨਾਲ ਜੁੜੇ ਤੇ ਜਿੱਥੇ ਸ਼ਹਿਰ ਦੇ ਵੱਡੇ ਸਮਾਗਮ ਹੁੰਦੇ ਹਨ, ਉੱਥੇ ਤੇ ਸਾਰੇ ਜਾਣੇ ਰਲ ਕੇ ਜ਼ਰੂਰ ਜੁੜਨ।
ਤੇ ਤੁਸੀਂ ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਕਵਾਂਗੇ, ਨਸ਼ਿਆਂ ਤੋਂ ਦੂਰ ਰਹੋ, ਗੁਰਬਾਣੀ ਨਾਲ, ਬਾਣੀ ਨਾਲ, ਸੇਵਾ ਨਾਲ ਜੁੜੋ, ਆਪਣੇ ਮਾਂ ਪਿਓ ਦਾ ਆਦਰ ਸਤਿਕਾਰ ਕਰੋ ਤੇ ਆਪਣਾ ਜੀਵਨ ਸਫਲਾ ਕਰੋ। ਗੁਰੂ ਸਾਹਿਬ ਨੇ ਆਪੇ ਬਖਸ਼ਿਸ਼ ਕਰ ਦੇਣਾ।
ਕਮਾਈ ਦਾ ਧਿਆਨ ਦਰ ਬੋਲੋ ਜੀ।
ਅੰਤ ਵਿੱਚ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਾਮ ਜਿਤਿ ਆਇ ਜਿਤਿ ਆਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਛਿਆ ਰਿਆਇ। ਦੇਗ ਤੇਗ ਫਤਿਹ ਬਿਰਦ ਕੀ ਪੈ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਖਾਲਸਾ ਜੀ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾ, ਕੇਸ ਦਾ, ਰਹਿਤ ਦਾ ਵਿਵੇਕ ਨਾ ਛਾਡੈ ਖੇਤ। ਸਤਿਗੁਰੂ ਜੀ ਚੁਪਹਿਰਾ ਸਮਾਗਮ ਧੰਨ ਧੰਨ ਅਮਰ ਸ਼ਹੀਦ ਬਾਬਾ ਜੀ ਦੀਪ ਸਿੰਘ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਾਫ ਕਰਨਾ ਜੀ। ਅਗਾਂਹ ਵਾਸਤੇ ਸ਼ੁੱਧ ਸਪਸ਼ਟ ਗੁਰਬਾਣੀ ਪੜ੍ਹਨ ਦੀ ਦਾਤ ਬਖਸ਼ਿਸ਼ ਕਰਨੀ ਜੀ। ਆਈ ਹੋਈ ਸੰਗਤ ਦੀ ਹਾਜ਼ਰੀ ਦਰ ਪ੍ਰਵਾਨ ਕਰਨੀ, ਸਭਨਾਂ ਦੀਆਂ ਮਨੋਭਾਵਨਾਵਾਂ ਕਾਮਨਾਵਾਂ ਪੂਰੀਆਂ ਕਰਨੀਆਂ ਜੀ। ਚੜ੍ਹਦੀ ਕਲਾ ਤੰਦਰੁਸਤੀ ਤੇ ਅਰੋਗਤਾ ਬਖਸ਼ਿਸ਼ ਕਰਨਾ ਸਤਿਗੁਰੂ ਸੱਚੇ ਪਾਤਸ਼ਾਹ ਜੀ। ਪੀੜਾਵਾਂ ਦਰਪਣ ਦੂਰ ਕਰਨੀਆਂ ਜੀ। ਕਦਮ ਕਦਮ ਦੇਸ਼ ਵਿਦੇਸ਼ ਸਹਾਇਤਾ ਕਰਨਾ ਜੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪ ਜੀ ਦੇ ਦਰ ਘਰ ਦੇ ਪ੍ਰੀਤਮਾਨ ਅੱਜ ਦੇ ਸਮਾਗਮ ਦੀ ਦੇਗ ਦੀ ਸੇਵਾ ਗੁਰਪ੍ਰੀਤ ਕੌਰ ਬੇਦੀ ਜੀ ਦੇ ਪਰਿਵਾਰ ਵੱਲੋਂ ਨਾਮਦਾਨ ਚੜ੍ਹਦੀ ਕਲਾ ਦੇਸ਼ ਵਿਦੇਸ਼ ਸਹਾਈ ਹੋਣਾ ਸਤਿਗੁਰੂ ਜੀ। ਗੁਰਪ੍ਰੀਤ ਸਿੰਘ ਨੂੰ ਵਿਦੇਸ਼ ਕਾਰਜ ਰਾਸ ਹੋਣ ਤੇ ਸ਼ੁਕਰਾਨੇ ਦੀ ਅਰਦਾਸ ਹੈ ਸਤਿਗੁਰੂ ਸੱਚੇ ਪਾਤਸ਼ਾਹ ਜੀ। ਸਸੁਮਾ ਦੇਵੀ ਅਤੇ ਪਾਠ ਸਿੰਘ ਇੱਛਾ ਨੂੰ ਸੁਮੱਤ ਬਖਸ਼ਿਸ਼ ਕਰਨੀ ਜੀ। ਪਰਮਜੀਤ ਸਿੰਘ ਦੀ ਯਾਦ ਵਿੱਚ ਪਰਿਵਾਰ ਵੱਲੋਂ ਅਰਦਾਸ ਬੇਨਤੀ ਜੋਦੜੀ ਹੈ। ਕੁਲਵਿੰਦਰ ਸਿੰਘ ਵੱਲੋਂ ਸ਼ੁਕਰਾਨੇ ਦੀ ਅਰਦਾਸ, ਵਿੰਕਲ ਸਿੰਘ ਦੇ ਜਨਮ ਦਿਨ ਦੀ ਖੁਸ਼ੀ ਦੀ ਚੜ੍ਹਦੀ ਕਲਾ ਦੀ ਅਰਦਾਸ।